ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਦੋਸਤੋ, ਮੈਂ ਇੱਕ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਅਟਵਾਲ ਫਾਰਮ, ਉਹਨਾਂ ਦੇ ਨਾਲ ਗੱਲਬਾਤ ਮੈਂ ਕੀਤੀ ਸੀਗੀ, ਤਾਂ ਛੰਨ ਤੁਹਾਨੂੰ ਦਿਖਾ ਲਈ ਸੀ, ਬਹੁਤ ਅੱਛੀ ਛੰਨ ਸੀਗੀ ਉਹ। ਸੋ ਉਹਨਾਂ ਨੇ ਹੀ, ਬਲਜਿੰਦਰ ਸਿੰਘ ਬਿੰਦਾ ਜੀ, ਉਹਨਾਂ ਨੇ ਇੱਕ ਰਸਤੇ ਦੇ ਉੱਤੇ ਪਾਣੀ ਦਾ ਇੱਕ ਸਿਸਟਮ ਲਾਇਆ ਆ, ਵੀ ਰਸਤੇ ਵਿੱਚ ਜਿਹੜੇ ਰਾਹਗੀਰ ਆਉਂਦੇ ਜਾਂਦੇ ਆ, ਵੀ ਉਹਨਾਂ ਵਾਸਤੇ ਪਾਣੀ, ਹੈ ਨਾ, ਗਰਮੀ ਦਾ ਮੌਸਮ ਆ, ਤੇ ਉਹ ਆਓ ਤੁਹਾਨੂੰ ਦਿਖਾਲਦੇ ਵੀ ਕਿਸ ਤਰੀਕੇ ਦਾ ਉਹਨਾਂ ਨੇ ਸਿਸਟਮ ਬਣਾਇਆ ਪਾਣੀ ਦਾ, ਮਟਕਾ ਟਾਈਪ ਬਣਾਇਆ, ਘੜਾ ਟਾਈਪ। ਸੋ ਆਓ ਤੁਹਾਨੂੰ ਦਿਖਾਲਦੇ ਹਾਂ। ਅੱਛਾ ਭਾਜੀ, ਇਹ ਤੁਸੀਂ ਜਿਹੜਾ ਭਾਜੀ ਇਹ ਪਾਣੀ ਆ, ਇਹ ਠੰਡਾ ਹੀ ਰਹੂਗਾ ਵਿੱਚ?
ਹਾਂਜੀ, ਹਾਂਜੀ, ਮੈਂ ਪੀਣ ਦਾ।
ਇਹ ਦੇਖੋ, ਇਹ ਰਸਤੇ ਦੇ ਵਿੱਚ ਜਿਹੜਾ ਕਿ ਰਾਹੀ ਆਉਂਦਾ ਜਾਂਦਾ ਹੈ, ਉਹਨਾਂ ਵਾਸਤੇ ਨਾ ਕਿੰਨੀ ਸੇਵਾ, ਕਿੰਨੀ ਬਹੁਤ ਵੱਡੀ ਸੇਵਾ ਮੇਰੇ ਹਿਸਾਬ ਨਾਲ ਤੇ। ਬਈ ਮੇਰੇ ਖਿਆਲ 'ਚ ਸਭ ਨੂੰ, ਸਾਨੂੰ ਸਾਰਿਆਂ ਨੂੰ ਇੰਨੀ ਕੁ ਸੇਵਾ ਕਰਨੀ ਚਾਹੀਦੀ ਵੀ ਇਹ ਪਿੰਡ ਕਾਫੀ ਆਲੇ ਦੁਆਲੇ ਦੂਰ ਹੈ, ਇੱਥੇ ਪਾਣੀ ਦਾ ਕੋਈ ਸਾਧਨ ਨਹੀਂ। ਇਹ ਅਟਵਾਲ ਸਾਹਿਬ ਨੇ ਇੱਕ ਬਹੁਤ ਇੱਕ ਪੁੰਨ ਦੀ ਗੱਲ ਕੀਤੀ ਆ ਤੇ ਗਰਮੀ ਦਾ ਮੌਸਮ ਆ, ਇਹਨਾਂ ਨੇ ਇਹ ਪਾਣੀ ਦਾ ਜਿਹੜਾ ਸਿਸਟਮ ਬਣਾਇਆ ਰਾਹਗੀਰਾਂ ਵਾਸਤੇ, ਬਹੁਤ ਵਧੀਆ ਆ। ਭਾਈ, ਠੰਡਾ ਹੀ ਰਹਿੰਦਾ ਪਾਣੀ ਫੇਰ ਇਹ?
ਹਾਂ, ਠੀਕ ਰਹਿੰਦਾ ਪੀਣ ਜੋਗਾ।
ਹਾਂ, ਪਾਣੀ ਵੀ ਕਾਫੀ ਠੰਡਾ ਆ। ਤੇ ਇਹ ਜਿਹੜਾ ਇਹ ਮਟਕਾ ਜਿਹਾ ਬਣਾਇਆ, ਇਹ ਕਾਹਦਾ ਆ ਇਹ?
ਇਹ ਚਿਪਸ ਆ ਕਹਿੰਦੇ ਵਿੱਚ।
ਚਿਪਸ ਆ ਇਹਦੇ ਵਿੱਚ, ਹੈ ਨਾ? ਉਹਦਾ ਚਿਪਸ ਦੇ ਕਰਕੇ ਫਿਰ ਪਾਣੀ ਠੰਡਾ ਵੀ ਰਹਿੰਦਾ।
ਠੰਡਾ ਰਹਿੰਦਾ।
ਤਾਂ ਲੀਕ ਵੀ ਘੱਟ ਹੋਏਗਾ, ਹੈ ਨਾ? ਤਾਂ ਦੇਖੋ, ਇਹਨਾਂ ਨੇ ਕਿੱਡਾ ਵੱਡਾ ਕੰਮ ਕੀਤਾ। ਚਲੋ, ਫਾਰਮ ਤੋਂ ਉਹਨਾਂ ਨੇ ਦਿਖਾ ਲਿਆ ਸੀ, ਕਹਿੰਦੇ ਅਸੀਂ ਪਾਣੀ ਦਾ ਵੀ ਸਿਸਟਮ ਬਣਾਇਆ ਇਹਨਾਂ ਨੇ, ਤੇ ਬਹੁਤ ਵਧੀਆ ਮੈਨੂੰ ਲੱਗਾ ਜੀ ਇਹ।
ਟੈਂਕੀ ਜਦੋਂ ਭਰ ਜਾਂਦੀ ਹੈ ਨਾ, ਹਾਂ, ਇੱਥੇ ਸੁਰਾਖ ਮਾਰਿਆ। ਅੱਛਾ। ਇਹ ਠੰਡੀ ਹੋ ਜਾਂਦੀ ਹੈ ਨਾ ਉਹ।
ਫਿਰ ਹੋਰ ਠੰਡੀ ਹੋ ਜਾਂਦੀ ਹੈ। ਉੱਤੋਂ ਪਾਣੀ ਫਿਰ ਜਿਹੜਾ ਬਾਹਰ ਓਵਰਫਲੋ ਹੋ ਜਾਂਦਾ ਪਾਣੀ। ਓਵਰਫਲੋ ਹੋ ਜਾਂਦਾ। ਜਦੋਂ ਪਾਣੀ ਓਵਰਫਲੋ ਹੋ ਜਾਂਦਾ, ਫਿਰ ਹੋਰ ਠੰਡਾ ਹੋ ਜਾਂਦਾ ਨਾ ਜੀ। ਚਲੋ, ਬਹੁਤ ਵਧੀਆ ਜੀ, ਤੁਹਾਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ।
ਏਦਾਂ ਹੋਰ ਵੀ ਕਿਸੇ ਨੂੰ ਚਾਹੀਦਾ ਜਿੱਦਾਂ ਕਿ, ਹੈ ਨਾ।
ਤੇ ਜੇ ਹੋਰ ਵੀ ਕਿਸੇ ਨੇ ਲਵਾਉਣਾ ਹੋਵੇ ਤੇ ਕਿੱਥੋਂ ਭਾਜੀ ਆਉਂਦਾ?
ਤੇ ਲਵਾਉਣ ਦੀ ਗੱਲ ਨਹੀਂ, ਮੈਂ ਕਿਹਾ ਕਿ ਲਾਉਣੇ ਚਾਹੀਦੇ ਆ।
ਹਾਂ, ਲਵਾਉਣੇ ਚਾਹੀਦੇ ਵੀ ਆ। ਤੇ ਹੋਰ ਚਲੋ, ਜੇ ਕਿਸੇ ਨੇ ਇਹ ਸਾਡੀ ਵੀਡੀਓ ਦੇਖ ਕੇ ਕਿਸੇ ਨੇ ਲਵਾਉਣਾ ਵੀ ਹੋਵੇ, ਇਹ ਕਿੱਥੋਂ ਬਣਦਾ ਇਹ?
ਰੋਡ 'ਚ ਲਵਾ ਦੇ ਜੀ।
ਇਹ ਕਿੱਥੋਂ ਲਿਆਂਦਾ ਸੀ?
ਉੱਥੋਂ ਆਉਂਦਾ ਜੀ, ਅਸੀਂ ਹੈਗਾ ਸਾਡੇ ਕੋਲ ਫੋਨ ਨੰਬਰ ਹੈਗੇ ਉਹਨਾਂ ਦੇ ਉੱਦਾਂ।
ਅੱਛਾ। ਹਾਂ। ਆਹ ਭੱਟੀ ਟੈਂਕੀ ਲਿਖਿਆ ਬਰਕਸ਼, ਹੈ ਨਾ? ਇਹਨਾਂ ਨੇ ਲਵਾਇਆ ਸੀ ਨਾ?
ਇਹ ਪੇਂਟ ਵਾਲੇ ਆ, ਇਹਨਾਂ ਨੂੰ ਪਤਾ ਹੁੰਦਾ ਜਿੱਦਾਂ।
ਯਾਨੀ ਕਿ ਇਹ ਇਹਨਾਂ ਨੇ ਲਵਾਇਆ ਸੀ ਇਹ ਟੈਂਕੀ?
ਇਹ ਅਸੀਂ ਆਂਦੀ ਸੀ ਉੱਥੋਂ ਰੜੇ ਮੋੜ ਦੇ ਉੱਤੋਂ।
ਰੜੇ ਮੋੜ ਦੇ ਉੱਤੋਂ।
ਤੇ ਬਣਾਉਂਦੇ ਆ ਮੂਰਤੀਆਂ ਜਿਹੀਆਂ ਉੱਥੇ।
ਹਾਂ, ਜਿੱਥੋਂ ਮੂਰਤੀਆਂ ਵਾਲਿਆਂ ਤੋਂ ਲੈਂਦੇ ਆ ਨਾ।
ਹਾਂ, ਮੂਰਤੀਆਂ।
ਅੱਛਾ, ਇਹ ਮੂਰਤੀਆਂ ਵਾਲਿਆਂ ਨੇ ਬਣਾਇਆ ਜੀ। ਇੱਕ ਤਾਂ ਇਹਦੀ ਸਿਸਟਮ ਬੜਾ ਵਧੀਆ ਲੱਗਾ, ਜਿੱਦਾਂ ਨਾ ਉਹ ਮਿੱਟੀ ਦਾ ਘੜਾ ਹੁੰਦਾ, ਉਹ ਟਾਈਪ ਬਣਾਇਆ ਇਹਨਾਂ ਨੇ।
ਹਾਂ, ਏਦਾਂ, ਹਾਂ।
ਚਲੋ, ਬਹੁਤ ਵਧੀਆ ਜੀ ਭਾਜੀ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।